ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ landmark immigration consultants ਲਿਮਟਿਡ ਤੋਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
immigration ਪਾਲਿਸੀਜ਼ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ Mark Carney ਕਰ ਸਕਦੇ ਨੇ, ਜਾਂ ਜਿਹੜੀਆਂ immigration ਪਾਲਿਸੀਜ਼ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਬਣਾਈਆਂ, ਉਹਦੇ ਹਿਸਾਬ ਨਾਲ ਹੀ Canada ਦਾ ਕੰਮ ਅੱਗੇ ਚੱਲੂਗਾ? ਇਹਦੇ ਉੱਪਰ ਪੂਰੀ ਕਲੈਰਿਟੀ ਸਾਂਝੀ ਕਰੋ।
ਸੀ ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝੀਏ ਕਿ Canada 'ਚ ਸਟੂਡੈਂਟ ਵੀਜ਼ਾ ਨੂੰ ਲੈ ਕੇ, immigration ਨੂੰ ਲੈ ਕੇ ਵੈਸੇ ਹੀ ਬਹੁਤ ਜ਼ਿਆਦਾ ਜਿਹੜੇ ਕੈਨੇਡੀਅਨ ਸੀ, ਉਹ ਕਹਿ ਸਕਦੇ ਹਾਂ ਕਿ ਆਪਾਂ ਤੰਗ ਵੀ ਆ ਚੁੱਕੇ ਸੀ ਕਿ ਕਿਉਂਕਿ ਸਾਡੇ ਬੱਚੇ ਕਾਫੀ ਜ਼ਿਆਦਾ ਉੱਥੇ ਜਾ ਕੇ, ਕਾਫੀ ਬੱਚਿਆਂ ਨੇ ਰੂਲਸ ਜਿਵੇਂ ਨਹੀਂ ਫੋਲੋ ਕਰਦੇ ਸੀ। ਸੋ ਇਹ ਸਰਕਾਰ ਦਾ ਜਿੱਤਣ ਦਾ ਮੁੱਦਾ ਇਹ ਸੀ ਕਿ ਅਸੀਂ immigration ਨੀਤੀਆਂ ਨੂੰ ਚੇਂਜ ਕਰਾਂਗੇ, ਅਸੀਂ ਰੋਕ ਲਾਵਾਂਗੇ, ਅਸੀਂ ਬੱਚੇ ਘਟਾਵਾਂਗੇ। ਸੋ ਕੀ ਕਹਿੰਦੇ ਆ, ਉਹ ਜਿਹੜੇ ਮੁੱਦੇ ਹੁੰਦੇ ਆ, ਇੱਕ ਮੇਜਰ ਮੁੱਦੇ ਸੀ ਔਰ ਉਹ ਮੁੱਦਿਆਂ ਚੇਂਜ ਕਰਨ ਵਾਸਤੇ ਉਹ ਸਰਕਾਰ ਅੱਜ ਚੌਥੀ ਵਾਰੀ ਜਿੱਤ ਗਈ Canada 'ਚ, ਠੀਕ ਹੈ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਮੀਡੀਏਟ ਆਉਂਦਿਆਂ ਹੀ ਬਹੁਤ ਜ਼ਿਆਦਾ ਕੋਈ ਚੇਂਜ ਹੋ ਜਾਣਗੇ ਜਾਂ ਕੋਈ ਫੇਵਰੇਬਲ ਚੇਂਜ ਹੋ ਜਾਣਗੇ, ਪਰ ਤੁਸੀਂ ਦੇਖ ਸਕਦੇ ਹੋ ਕਿ IT ਆਣੇ ਦੁਬਾਰਾ ਸ਼ੁਰੂ ਹੋ ਗਏ, ਠੀਕ ਹੈ, ਐਕਸਪ੍ਰੈਸ ਐਂਟਰੀ ਦੇ ਡਰਾਜ਼ ਆਣੇ ਸ਼ੁਰੂ ਹੋ ਗਏ ਦੁਬਾਰਾ, ਐਜੂਕੇਸ਼ਨ, ਹੈਲਥ ਦੇ ਡਰਾਜ਼ ਆਏ ਨੇ, ਹੋਰ ਵੀ ਸਟਰੀਮਸ ਦੀ ਪਲੈਨਿੰਗ ਹੈਗੀ ਹੈ, ਡਰਾਜ਼ ਆਣੇ ਸ਼ੁਰੂ ਹੋ ਗਏ। ਸੋ ਜੋ ਉਹਨਾਂ ਦੇ ਸੈੱਟ ਪੈਟਰਨ ਹੈ, ਜਿਵੇਂ 4,37,500 ਬੱਚੇ ਨੂੰ ਉਹਨਾਂ ਨੇ ਵੀਜ਼ਾ ਦੇਣਾ, student visa, so they will follow that. ਜੋ ਨੰਬਰਸ ਉਹਨਾਂ ਨੇ ਅਨਾਉਂਸ ਕੀਤੇ ਆ, ਜੋ ਉਹਨਾਂ ਨੇ ਕੱਢਿਆ ਤੱਤ ਕਿ ਯਾਰ ਜ਼ਿਆਦਾ ਬੱਚੇ ਆ ਗਏ ਸੀ, ਆਪਾਂ ਇਹਨੂੰ ਕੰਟਰੋਲ ਕਰੀਏ। ਸੋ 4,37,500 around the world, not just India, ਪੂਰੀ ਦੁਨੀਆ 'ਚ ਉਹਨਾਂ ਨੇ 4,37,500 ਬੱਚਿਆਂ ਨੂੰ ਦੇਣਾ ਵੀਜ਼ਾ, ਉਹ ਉਹਨਾਂ ਨੇ ਦੇਣਾ। ਸੈਕੰਡਲੀ, ਜਿਹੜੀ immigration ਨੀਤੀ ਹੈਗੀ ਹੈ, ਜੋ ਉਹਨਾਂ ਨੇ ਕਿਹਾ ਸੀ ਕਿ ਅਸੀਂ ਘਟਾਉਣਾ ਚਾਹੁੰਦੇ ਹਾਂ, ਮਤਲਬ ਕਿ 4 ਲੱਖ ਬੰਦੇ ਨੂੰ ਅਸੀਂ ਸਾਲਾਨਾ PR ਦੇਣਾ ਚਾਹੁੰਦੇ ਹਾਂ, ਇਸ ਤੋਂ ਜ਼ਿਆਦਾ PR ਅਸੀਂ ਹੁਣ ਥੋੜੀ ਜਿਹੀ 20% ਤੋਂ PR ਘਟਾਈ ਸੀ, 5 ਲੱਖ ਤੋਂ 4 ਲੱਖ ਨੰਬਰ ਤੇ PR ਆ ਗਈ ਸੀ। ਸੋ ਜੀ ਉਹ ਵੀ ਬੜਾ ਵੱਡਾ ਨੰਬਰ ਹੈ, 4 ਲੱਖ ਬੰਦਿਆਂ ਨੂੰ ਅਸੀਂ PR ਦੇਣਾ ਚਾਹੁੰਦੇ ਹਾਂ, ਤਾਂ ਉਹ ਵੀ ਉਹਨਾਂ ਨੇ ਦੇਣੀ ਹੈ। But you need to qualify, ਜਿਹੜੇ ਪੁਆਇੰਟਸ ਹੈ, ਜਿਹੜੀਆਂ ਸਟਰੀਮਸ ਹੈ, ਜਿਹੜੀਆਂ ਸਕਿੱਲ ਸ਼ਾਰਟੇਜ ਹੈ, ਉਹਦੇ 'ਚ ਤੁਹਾਨੂੰ ਕੁਆਲੀਫਾਈ ਕਰਨਾ ਪਏਗਾ। ਬਟ ਅਸੀਂ ਕਹੀਏ ਕਿ ਹੁਣ ਪ੍ਰਾਈਮ ਮਿਨਿਸਟਰ ਚੇਂਜ ਹੋ ਗਿਆ ਜੀ, ਹੁਣ ਇੱਕਦਮ ਹੀ Canada ਕੋਈ ਇਦਾਂ ਦਾ ਚੇਂਜ ਕਰ ਦੇਗਾ ਜਿਹਦੇ ਨਾਲ ਇੰਡੀਆ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਏਗਾ ਜਾਂ ਕੋਈ ਬਹੁਤ ਨੀਤੀਆਂ ਇੱਕਦਮ ਚੇਂਜ ਹੋ ਜਾਣਗੀਆਂ, ਤਾਂ ਆਪਾਂ ਇੱਕਦਮ ਜਿਹੜਾ ਮੁੱਦਾ immigration ਵਾਲਾ ਹੈ, ਮੈਨੂੰ ਨਹੀਂ ਲੱਗਦਾ ਕਿ ਚੇਂਜ ਹੋਏਗਾ। ਸੈਕੰਡਲੀ, ਕੰਟਰੀ ਸਭ ਤੋਂ ਵੱਡਾ ਮੁੱਦਾ ਇਸ ਟਾਈਮ ਕਿ ਆਪਣੇ ਰਿਸੋਰਸਸ ਨੂੰ ਸੰਭਾਲਣਾ, ਕਿਉਂਕਿ ਟਰੰਪ ਸਰਕਾਰ ਯਾਨੀ ਕਿ USA ਦੇ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਇਸ਼ੂਜ਼ ਚੱਲ ਰਹੇ ਨੇ, ਜਿਵੇਂ ਟੈਰਿਫਸ ਨੂੰ ਲੈ ਕੇ, ਆਪਣੇ ਰਿਸੋਰਸਸ ਨੂੰ ਲੈ ਕੇ। ਔਰ Canada ਦੇ ਜਿਹੜੇ ਰਿਸੋਰਸਸ ਹੈ ਬਹੁਤ ਸਾਰੇ, petroleum, bronze, mica, silver, they were all you ਮਤਲਬ ਯੂਰੇਨੀਅਮ ਤੱਕ, ਉਹ they were all used by USA, because ਦੇਖੋ, Canada ਔਰ ਕੀ ਕਹਿੰਦੇ ਆ US are like very very close neighbours which never had a fight. ਤੁਸੀਂ ਸਮਝ ਸਕਦੇ ਹੋ, ਆਪਾਂ ਪੂਰੇ ਕੰਟੀਨੈਂਟ ਨੂੰ ਹੀ ਨਾਰਥ ਅਮਰੀਕਾ ਕਹਿੰਦੇ ਆ, ਨਾਰਥ ਅਮਰੀਕਾ, ਆਪਾਂ ਇਹ ਨਹੀਂ ਕਹਿੰਦੇ USA Canada. ਸੋ ਉਹ ਤਾਂ ਇੱਕੋ ਹੀ ਦੇਸ਼ ਸੀ। ਇਹ ਪਹਿਲੀ ਵਾਰੀ ਹਿਸਟਰੀ 'ਚ ਹੋਇਆ ਕਿ USA ਔਰ Canada ਦੇ ਵਿੱਚ ਇੱਕ ਦਰਾਰ ਆਈ ਹੈ। ਮੈਂ ਕਹਾਂਗਾ ਕਿ ਉਹ ਡਾਊਟ ਹੋ ਗਿਆ, Canada ਦੇ ਲੋਕੀ ਕਹਿਣ ਲੱਗ ਗਏ ਕਿ ਅਸੀਂ ਅਮਰੀਕਾ ਦਾ ਖਾਣਾ ਨਹੀਂ ਖਾਣਾ, ਅਮਰੀਕਨ ਪ੍ਰੋਡਕਟ ਨਹੀਂ ਯੂਜ਼ ਕਰਨੇ, because Canada ਨੂੰ USA Trump ਨੇ ਬਹੁਤ ਜ਼ਿਆਦਾ ਹਿੱਟ ਕੀਤਾ। ਈਵਨ USA ਦੇ ਅੰਦਰ ਲੋਕੀ ਕਹਿ ਰਹੇ ਕਿ ਟਰੰਪ ਇਦਾਂ ਕਿਉਂ ਕਰ ਰਿਹਾ, because Canada ਬਹੁਤ ਕਲੋਜ਼ ਹੈ। ਸੋ ਟੈਰਿਫਸ ਨੂੰ ਲੈ ਕੇ Canada 'ਚ ਪੈਟਰੋਲੀਅਮ ਸਭ ਤੋਂ ਵੱਡਾ, ਕੀ ਕਹਿੰਦੇ ਆ, ਪ੍ਰੋਡਕਟ ਹੈ Canada ਦਾ, ਜਿਹੜਾ USA ਨੂੰ ਜਾਂਦਾ ਸੀ ਰਿਫਾਈਨ ਹੋਣ ਲਈ। ਸੋ Canada ਜਿੰਨੇ ਪਹਿਲਾ ਰੋਲ ਹੋਏਗਾ ਪ੍ਰਾਈਮ ਮਿਨਿਸਟਰ ਦਾ, ਜਿਹੜੇ ਰਿਸੋਰਸਿਸ ਹੈਗੇ ਆ Canada 'ਚ, ਤਾਂ ਉਹ Canada 'ਚ ਹੀ ਰਹਿਣ ਔਰ Canada is able to use those resources very well. ਹੁਣ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਸਾਡੇ ਮੋਦੀ ਸਾਹਿਬ ਨੇ, ਮੈਂ ਜ਼ਿਆਦਾ ਪੋਲੀਟੀਕਲ ਸਵਾਲ ਜਾ ਰਿਹਾ, ਕਿ ਪ੍ਰਾਈਮ ਮਿਨਿਸਟਰ ਬਣਦਿਆਂ ਹੀ Mark Carney ਨੂੰ ਕੰਗ੍ਰੈਚੁਲੇਟ ਕੀਤਾ। ਸੋ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਆਪਣੇ ਇੰਡੀਆ ਔਰ Canada ਦੇ ਰਿਲੇਸ਼ਨਸ਼ਿਪ ਸੁਧਾਰ ਆਇਆ, ਕਿਉਂਕਿ ਇਸ ਟਾਈਮ USA ਸਾਰੇ ਕੰਟਰੀਆਂ ਨੂੰ ਪ੍ਰੈਸ਼ਰ ਦੇ ਰਿਹਾ ਹੈ। ਸੋ ਕੰਟਰੀਆਂ ਆਪਸ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨਗੀਆਂ, ਕਿਉਂਕਿ ਇੰਡੀਆ ਐਂਡ Canada ਵੀ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ US ਸਮਾਨ ਭੇਜਣਾ ਔਖਾ ਹੋ ਜਾਏਗਾ ਤਾਂ Canada ਜਾਏਗਾ। ਸੋ ਇਹ ਸਾਰੀਆਂ ਨੀਤੀਆਂ ਨੂੰ ਅਸੀਂ ਦੇਖਦੇ ਹੋਏ ਦੇਖੀਏ ਤਾਂ ਓਵਰਆਲ ਸਰਕਾਰ, ਲਿਬਰਲ ਸਰਕਾਰ ਇੰਡੀਆ ਵਾਸਤੇ ਬਹੁਤ ਵਧੀਆ ਹੈ। ਓਵਰਆਲ ਵੀਜ਼ਾ ਪੋਜ਼ਿਟਿਵ ਹੋ ਜਾਣਗੇ। ਹਾਂ, ਜਿਹੜੇ ਰਿਜ਼ਲਟ ਬੱਚਿਆਂ ਕਹੇ ਕਿ ਨੈਗੇਟਿਵ ਆ ਰਹੇ ਸੀ, ਉਹ ਪੋਜ਼ਿਟਿਵ ਹੋਣਗੇ, ਜ਼ਰੂਰ ਪੋਜ਼ਿਟਿਵ ਹੋਣਗੇ। ਇੱਕ ਡਾਇਰੈਕਸ਼ਨ ਮਿਲੇਗੀ, because finance ਦੇ ਰਿਲੇਟਡ ਪ੍ਰਾਈਮ ਮਿਨਿਸਟਰ ਬਣਿਆ ਤੇ ਫਾਈਨਾਂਸ ਦੇ ਰਿਲੇਟਡ ਪ੍ਰਾਈਮ ਮਿਨਿਸਟਰ ਹੁੰਦਾ, ਯਾਨੀ ਕਿ ਬਿਜ਼ਨਸ ਬੂਸਟ ਮਿਲੇਗਾ, ਨੀਤੀਆਂ ਅੱਛੀਆਂ ਹੋਣਗੀਆਂ। ਔਰ 36 ਦਿਨ ਚ ਪ੍ਰਾਈਮ ਮਿਨਿਸਟਰ ਬਣਨਾ, ਮੈਂ ਕਹਿੰਦਾ ਰਿਕਾਰਡ ਤੋੜ ਹੈ ਕਿ 36 ਦਿਨ ਦੇ ਅੰਦਰ ਅੰਦਰ ਕੁਰਸੀ ਜਿੱਤ ਲੈਣੀ, ਠੀਕ ਹੈ, ਔਰ ਅਨਾਉਂਸ ਕਰ ਦੇਣੀ, ਆਪਣੇ ਆਪ ਤੇ ਕੌਨਫੀਡੈਂਸ ਹੋਣਾ ਕਿ ਮੈਂ ਇਸ ਕੰਟਰੀ ਦਾ ਭਲਾ ਕਰ ਸਕਦਾ। ਉਹ ਕੌਨਫੀਡੈਂਸ ਨੂੰ ਦੇਖਦਿਆਂ ਹੋਇਆਂ ਹੀ Canada ਦੇ ਲੋਕਾਂ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਚੂਜ਼ ਕੀਤਾ ਹੈ ਔਰ ਉਹ ਕੌਨਫੀਡੈਂਸ ਮੈਨੂੰ ਲੱਗਦਾ ਕਿ ਕਾਫੀ ਲੰਬੇ ਤੌਰ ਤੱਕ ਜਾਏਗਾ, ਕਿਉਂਕਿ ਦੇਖੋ, ਜਿਹੜਾ ਦੇ ਲੀਡਰ ਆਫ ਆਪੋਜੀਸ਼ਨ ਸੀ, ਉਹਨਾਂ ਦੀਆਂ ਨੀਤੀਆਂ ਬੜੀਆਂ ਸੀ ਪਰ ਇੰਪਲੀਮੈਂਟੇਸ਼ਨ ਦਾ ਪਤਾ ਨਹੀਂ ਸੀ। ਇਸੇ ਕਰਕੇ ਹੀ ਲੀਡਰ ਆਫ ਆਪੋਜੀਸ਼ਨ ਵੀ ਨਹੀਂ ਜਿੱਤੇ। ਸੋ ਅੱਜ ਮੈਂ ਦੇਖਦਾ ਕਿ Canada ਇੱਕ ਬਹੁਤ ਸਟਰੋਂਗ ਪੋਜੀਸ਼ਨ 'ਚ ਹੈ, ਤਾਂ ਕਿ ਇੰਡੀਆ ਔਰ Canada ਦੇ ਰਿਲੇਸ਼ਨਸ਼ਿਪ ਬੈਟਰ ਹੋਣਗੇ ਔਰ ਸਟੂਡੈਂਟ ਵੀਜ਼ਾ ਆਣਗੇ, ਕਿਉਂਕਿ colleges is big resource of billion dollars money for Canada. They cannot ignore education sector because with education tourism is given boost, and with America and Canada are not so much closely working, so they need tourism, they need industries, they need lot of skilled people, so that will keep on going like that. And Canada, ਅਸੀਂ ਅੱਜ ਨਿਊਜ਼ੀਲੈਂਡ ਦੀ ਗੱਲ ਕਰ ਰਹੇ ਸੀ ਕਿਸੇ ਨਾਲ ਬੈਠੇ ਹੋਏ। ਸੋ ਨਿਊਜ਼ੀਲੈਂਡ ਦੀ ਆਬਾਦੀ ਦੇਖੋ 1 ਕਰੋੜ ਹੈ, Canada ਦੀ ਆਬਾਦੀ 3.75 ਕਰੋੜ ਹੈ ਔਰ ਨਿਊਜ਼ੀਲੈਂਡ ਮੈਂ ਕਹਿੰਦਾ 20 ਆ ਜਾਣਗੇ Canada ਦੀ ਲੈਂਡ ਮਾਸ 'ਚ। ਸੋ ਤੁਸੀਂ ਦੇਖ ਸਕਦੇ ਹੋ ਕਿ Canada 'ਚ ਕਿੰਨਾ ਸਕੋਪ ਹੈਗਾ। So this is my political view, ਮੈਂ ਗਲਤ ਵੀ ਹੋ ਸਕਦਾ, ਬਟ ਦਿਸ ਇਹ ਮੈਨੂੰ ਜਿਹੜੀ ਚੀਜ਼ ਸਮਝ ਆਈ ਹੈ, ਇਹਦੇ ਨਾਲ ਇਹੀ ਰਿਜ਼ਲਟ ਆਏਗਾ। ਬਟ ਮੈਂ ਦੇਖਿਆ ਬੱਚੇ ਭੰਗੜੇ ਪਾ ਰਹੇ ਨੇ ਕਿ PR ਛੇਤੀ ਹੋ ਜਾਏਗੀ। ਸੋ ਉਸ ਚੀਜ਼ ਨੂੰ ਥੋੜਾ ਟਾਈਮ ਲੱਗ ਸਕਦਾ ਹੈ, but definitely it is good news, but what it will go and how changes will come, you never know.
ਚਲੋ, ਬਿਲਕੁਲ ਠੀਕ ਹੈ। ਸੋ ਇਹ ਹੈ ਵੀ slow and steady wins the race. ਸੋ ਰਾਤੋਂ ਰਾਤ ਕੁਝ ਨਹੀਂ ਬਦਲਣਾ। ਇਹ ਸਟੂਡੈਂਟਸ ਆਪਣਾ ਖਿਆਲ ਰੱਖਣ ਔਰ ਉਹ ਆਪਣੇ ਜਿਹੜੇ ਰੂਲਸ ਨੇ ਉਹਨੂੰ ਫੋਲੋ ਕਰਕੇ ਅੱਗੇ ਵਧਦੇ ਰਹਿਣ। ਸੋ ਬਹੁਤ ਹੀ ਧੰਨਵਾਦ, ਜਸਮੀਤ ਭਾਟੀਆ ਜੀ ਨੇ ਬਹੁਤ ਹੀ ਚੰਗਾ ਐਨਾਲਿਸਿਸ, ਇੱਕ ਓਵਰਵਿਊ Canada ਦੇ ਵਿੱਚ ਇੰਡੀਅਨ ਸਟੂਡੈਂਟਸ ਜਾਂ immigration ਪਾਲਿਸੀਜ਼ ਦੇ ਫਿਊਚਰ ਦਾ ਸਾਡੇ ਨਾਲ ਸਾਂਝਾ ਕੀਤਾ। So thank you so much, Jasmeet.
Thank you.